ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ। ਜਿੱਥੈ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਪਏ ਹਰਿਆਵਲੇ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾ।
ਗੁਰੂ ਜੀ ਨੇ ਕਿਹਾ ਕਿ ਜਿਹੜਾ ਸਾਡਾ ਸਰੀਰ ਹੈ ਨਾ, ਜਿਹੜੀ ਸਾਡੀ Body ਹੈ, ਇਹ ਇੱਕ ਧਰਤੀ ਦੀ ਤਰ੍ਹਾਂ ਹੈ। ਜਿਵੇਂ ਧਰਤੀ ਦੇ ਅੰਦਰ ਜਿਹੜਾ ਬੀਜ ਬੋਵਾਂਗੇ ਉਸੇ ਦਾ ਫਲ ਵੱਡਾ ਹੋ ਕੇ ਨਿਕਲਦਾ ਹੈ। ਐਵੇਂ ਗੁਰੂ ਜੀ ਨੇ ਕਿਹਾ, ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ ਕਿਆ ਕੋਈ ਕਰੇ ਵਿਚਾਰਾ। ਜੇ ਅੰਦਰ ਤੁਸੀਂ ਰੱਬ ਦੇ ਖਿਆਲ ਪਾਓਗੇ, ਰੱਬ ਦੇ ਬਾਰੇ ਸੋਚੋਗੇ, ਆਪਣੇ ਸਰੀਰ ਦੇ ਅੰਦਰ ਰੱਬ ਨੂੰ ਮਹਿਸੂਸ ਕਰੋਗੇ, ਪਰਮਾਤਮਾ ਦੇ ਗੁਣ ਗਾਓਗੇ ਤੇ ਅੰਦਰੋਂ ਤੁਹਾਡੇ ਅੰਦਰੋਂ ਪਰਮਾਤਮਾ ਹੀ ਦਿਖੇਗਾ ਤੁਹਾਨੂੰ ਦੁਨੀਆ ਦੇ ਅੰਦਰ ਵੀ ਸਭ ਕੁਝ ਕਰਦਿਆਂ ਹੋਇਆਂ। ਤੇ ਜੇ ਅਸੀਂ ਮਾੜੀਆਂ ਚੀਜ਼ਾਂ ਦੇ ਖਿਆਲ ਪਾਵਾਂਗੇ, ਕ੍ਰੋਧ ਪਾਵਾਂਗੇ, ਨੈਗੇਟਿਵ ਥਾਟਸ ਨੂੰ ਪਾਵਾਂਗੇ, ਤਾਂ ਉਹੀ ਚੀਜ਼ਾਂ ਡਬਲ ਹੋ ਕੇ ਸਾਡਾ ਅਸੀਂ ਦੁਨੀਆ 'ਚ ਵਿਚਰਾਂਗੇ ਤੇ ਆਪਣੇ ਜੀਵਨ ਨੂੰ ਵਿਅਰਥ ਕਰ ਲਾਂਗੇ। ਤਾਂ ਇਸ ਕਰਕੇ ਹਮੇਸ਼ਾ ਯਾਦ ਰੱਖਣਾ, ਸਰੀਰ ਇੱਕ ਧਰਤੀ ਦੀ ਤਰ੍ਹਾਂ ਹੈ। ਤੇ ਇਹ ਅੱਗੇ ਗੁਰੂ ਜੀ ਨੇ ਹੋਰ ਬਹੁਤ ਸੋਹਣਾ ਕਲੈਰੀਫਾਈ ਕੀਤਾ ਸ਼ਬਦ ਦੇ ਅੰਦਰ। ਗੁਰੂ ਜੀ ਨੇ ਕਿਹਾ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਤੇ ਪਹਿਲਾਂ ਗੁਰੂ ਜੀ ਨੇ ਕੀ ਕਿਹਾ? ਕਹਿੰਦੇ ਇਹ ਸਰੀਰ ਰੂਪੀ ਧਰਤੀ ਦੇ ਅੰਦਰ ਨਾਮ ਬੀਜ, ਮਤਲਬ ਰੱਬ ਦੀ ਯਾਦ ਦਾ ਬੀਜ ਬੋ, ਰੱਬ ਦੀ ਉਸਤਤ ਦਾ ਬੀਜ ਬੋ, ਰੱਬ ਦੀ ਪ੍ਰੇਜ਼ ਦਾ ਬੀਜ ਬੋ। ਫਿਰ ਜਦੋਂ ਬੀਜ ਬੋ ਦਿੰਦੇ ਨੇ, ਫਿਰ ਉੱਪਰ ਸੁਹਾਗਾ ਫੇਰਿਆ ਜਾਂਦਾ ਤਾਂ ਕਿ ਉਹ ਸੈਟਲ ਹੋ ਜਾਏ ਧਰਤੀ ਦੇ ਅੰਦਰ। ਕਹਿੰਦੇ ਸੰਤੋਖ ਦਾ ਸੁਹਾਗਾ ਫੇਰ ਕਿ ਸੈਟੀਸਫਾਈ ਰਹਿ, you should be satisfied ਕਿ ਰੱਬ ਮਾਲਕ ਤੈਂ ਮੈਨੂੰ ਬਹੁਤ ਕੁਝ ਦੇਤਾ ਜੋ ਮੈਂ ਨਹੀਂ ਵੀ ਡਿਜ਼ਰਵ ਕਰਦਾ ਸੀ ਨਾ ਗੁਰੂ ਜੀ, ਤੁਸੀਂ ਮੈਨੂੰ ਉਹ ਵੀ ਦੇਤਾ। ਤੇ ਸੰਤੋਖ ਦਾ ਸੁਹਾਗਾ ਫਿਰ ਕਹਿੰਦੇ ਰੱਖ ਗਰੀਬੀ ਵੇਸ। ਕਹਿੰਦੇ ਜਦੋਂ ਰੱਬ ਤੈਨੂੰ ਦਾਤ ਦੇ ਦੇ ਨਾ, ਤੇ ਤੈਨੂੰ ਜੇ ਉੱਪਰ ਲੈ ਜੇ, ਤੈਨੂੰ ਮਹਿਸੂਸ ਹੋਏ ਕਿ ਤੇਰੇ ਤੋਂ ਰੱਬ ਬਹੁਤ ਚੰਗੇ ਕੰਮ ਕਰਾ ਰਿਹਾ, ਤੂੰ ਹੋਰ ਗਰੀਬੀ ਚ ਆ ਜਾ, ਹੋਰ ਨਿਮਰਤਾ ਵਿੱਚ ਆ ਜਾ। ਤੈਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਤੂੰ ਇਹ ਜਾਣਾ ਕਿ ਵੀ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਮਤਲਬ ਕਿ ਹੋਰ ਨਿਮਰਤਾ ਚ ਆ ਜਾਓ।
ਪਿਤਾ
ਅੱਗੇ ਇੱਕ ਹੋਰ ਸ਼ਬਦ 'ਚ ਬਹੁਤ ਪਿਆਰਾ ਸਮਝਾਇਆ ਮਹਾਰਾਜ ਨੇ। ਕਹਿੰਦੇ ਇਹ ਤਨ ਧਰਤੀ, ਕਹਿੰਦੇ ਇਹ ਜਿਹੜਾ ਸਰੀਰ ਹੈ ਨਾ, ਇਹ ਜਿਹੜਾ ਤਨ ਹੈ ਨਾ, ਇਹ ਇੱਕ ਧਰਤੀ ਦੀ ਤਰ੍ਹਾਂ ਹੈ। ਬੀਜ ਕਰਮਾ, ਇਹਦੇ ਅੰਦਰ ਚੰਗੇ ਕਰਮਾਂ ਦੇ ਬੀਜ ਪਾ, ਠੀਕ ਹੈ, ਚੰਗੇ ਖਿਆਲ ਪਾ, ਚੰਗੇ ਕਰਮ ਕਰ, ਸਭ ਦੇ ਬਾਰੇ ਚੰਗਾ ਸੋਚ, ਹੈ ਨਾ, ਤੇ ਰੱਬ ਦੀ ਪ੍ਰੇਸ ਕਰ। ਤੇ ਕਹਿੰਦੇ ਕਰੋ ਸਲਿਲ ਅਪਾਓ ਸਾਰੰਗ ਪਾਣੀ। ਕਹਿੰਦੇ ਜੋ ਇਸ ਧਰਤੀ ਰੂਪੀ ਸਰੀਰ ਹੈ ਨਾ, ਇਹਦੇ ਅੰਦਰ ਚੰਗੇ ਕਰਮਾਂ ਦਾ ਬੀਜ ਬੋ ਤੇ ਇਹਦੇ ਅੰਦਰ ਰੱਬ ਦੀ ਯਾਦ ਦਾ ਪਾਣੀ ਪਾ ਤੇ ਰੱਬ ਦੀ ਪ੍ਰੇਸ ਕਰਿਆ ਕਰ। ਕਹਿੰਦੇ ਮਨ ਕਿਰਸਾਨ ਹਰ ਹਿਰਦੈ ਜਮਾਏ। ਕਹਿੰਦੇ ਜਿਹੜਾ ਮਨ ਹੈ ਨਾ, ਇਹ ਕਿਰਸਾਨ ਦੀ ਤਰ੍ਹਾਂ ਹੈ। ਜਿਵੇਂ ਫਾਰਮਰ ਹੁੰਦਾ ਨਾ, ਜਿਹੜਾ ਧਰ ਬੀਜ ਬੋਂਦਾ ਹੈ, ਉਹਦੇ ਤੋਂ ਉਗਾਉਂਦਾ ਹੈ, ਫਲ ਉਗਾਉਂਦਾ ਹੈ ਜਾਂ ਸਬਜ਼ੀ ਉਗਾਉਂਦਾ ਹੈ, ਇਹ ਮਨ ਵੀ ਤੇਰਾ ਕਿਰਸਾਨ ਦੀ ਤਰ੍ਹਾਂ ਹੈ। ਹੁਣ ਇਹ ਸਰੀਰ ਰੂਪੀ ਧਰਤੀ ਦੇ ਅੰਦਰ ਇਹਨੇ ਹੁਣ ਕਿਰਸਾਨੀ ਕਰਨੀ ਹੈ ਤੇ ਜਦੋਂ ਇਹ ਰੱਬ ਦੀ ਉਸਤਤ ਕਰੇਗਾ ਨਾ, ਮਨ ਇਸ ਸਰੀਰ ਰੂਪੀ ਧਰਤੀ ਦੇ ਅੰਦਰ ਰੱਬ ਦੇ ਗੁਣ ਦਾ ਗਾਏਗਾ ਤੇ ਉਹ ਬੀਜ ਨੂੰ ਬੋਏਗਾ ਤੇ ਉੱਪਰ ਰੱਬ ਦੀ ਯਾਦ ਦਾ ਪਾਣੀ ਪਾਏਗਾ, ਤੇ ਕੀ ਕਹਿੰਦੇ ਗੁਰੂ ਜੀ, ਕੀ ਹੋਏਗਾ ਫੇਰ? ਕਹਿੰਦੇ ਮਨ ਕਿਰਸਾਨ ਹਰ ਹਿਰਦੈ ਜਮਾਏ, ਲੈ ਇਉ ਪਾਵਸ ਪਦ ਨਿਰਬਾਣੀ। ਕਹਿੰਦੇ ਫਿਰ ਇਹਨੂੰ ਇੱਕ ਲੈਵਲ ਅਵਸਥਾ ਅਟੇਨ ਹੋ ਜਾਏਗੀ। ਕਹਿੰਦੇ ਨਿਰਬਾਣੀ ਅਵਸਥਾ ਅਟੇਨ ਹੋ ਜਾਏਗੀ। ਕਹਿਣ ਤੋਂ ਭਾਵ ਕਿ ਇਹ ਰੱਬ ਵਿੱਚ ਸਮਾ ਜਾਏਗਾ ਮਨ, ਇਹ ਮਨ ਰੱਬ ਦੇ ਅੰਦਰ ਸਮਾ ਜਾਏਗਾ ਤੇ ਫਿਰ ਰੱਬ ਹੀ ਇਸ ਮਨ ਦੇ ਅੰਦਰੋਂ ਸਾਰਾ ਕੁਝ ਦੁਨੀਆ ਵਿੱਚ ਕਰੇਗਾ। ਤੇ ਇੱਕ ਸਮਾਂ ਆਏਗਾ ਜਦੋਂ ਮਨ ਰੱਬ ਦੇ ਵਿੱਚ ਸਮਾਇਆ ਹੋਏਗਾ ਤੇ ਕਹੇਗਾ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ। ਰੱਬ ਨੇ ਭੇਦ ਹੀ ਖਤਮ ਕਰ ਦੇਣਾ ਤੇ ਅਸੀਂ ਰੱਬ ਵਿੱਚ ਸਮਾ ਜਾਵਾਂਗੇ। ਫਿਰ ਗੁਰੂ ਜੀ ਕਹਿੰਦੇ ਇੱਕ ਹੋਰ ਬੜੀ ਪਿਆਰੀ ਲਾਈਨ ਦੱਸੀ ਹੈ, ਅਸੀਂ ਬਾਣੀ ਨੂੰ ਗੁਰੂ ਕਹਿੰਦੇ ਹਾਂ। ਬਾਰ-ਬਾਰੀ ਗੁਰੂ ਕਹਿਣ ਦਾ ਭਾਵ ਸਿਰਫ ਇੰਨਾ ਹੀ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਸਾਡੇ ਗੁਰੂ ਨੇ, ਉਹ ਸਾਨੂੰ ਸਾਡੀ ਰੱਬ ਨਾਲ ਗੱਲ ਕਰਾਉਂਦੇ ਨੇ ਤੇ ਉਹਨਾਂ ਦੇ ਰਾਹੀਂ ਅਸੀਂ ਰੱਬ ਵਿੱਚ ਸਮਾ ਜਾਵਾਂਗੇ। ਕਹਿੰਦੇ ਸੱਚ ਤਾ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਕਹਿੰਦੇ ਜੇ ਤੂੰ ਸੱਚ ਜਾਣਨਾ ਚਾਹੁੰਦਾ ਨਾ ਤਾਂ ਸੱਚ ਇਹ ਹੈ, ਜੇ ਤੈਨੂੰ ਜੁਗਤੀ ਪਤਾ ਲੱਗ ਜੇ ਰੱਬ ਨੂੰ ਮਿਲਣ ਦੀ। ਉਹ ਕੀ ਜੁਗਤੀ ਦੱਸੀ? ਕਹਿੰਦੇ ਧਰਤ ਕਾਇਆ ਸਾਜ ਕੇ, ਕਹਿੰਦੇ ਸਾਧ ਕੇ, ਕਹਿੰਦੇ ਧਰਤ ਕਾਇਆ, ਕਹਿੰਦੇ ਕਾਇਆ ਰੂਪੀ ਧਰਤੀ ਗੁਰੂ ਜੀ ਨੇ ਤੇਰੀ ਬਣਾਈ ਤੇ ਕਹਿੰਦੇ ਵਿੱਚ ਦੇ ਕਰਤਾ ਬੀਓ। ਹੁਣ ਕਰਤਾ ਜਿਹੜਾ ਨਾ, ਕਰਤਾ ਰੂਪੀ ਜੋ ਪਰਮਾਤਮਾ ਉਹ ਤੇਰੇ ਅੰਦਰ ਵਸਿਆ ਹੋਇਆ ਤੇ ਉਹਦੇ ਨਾਲ ਹਮੇਸ਼ਾ ਜੁੜੇ ਰਹਿਣਾ ਤੇ ਹਮੇਸ਼ਾ ਯਾਦ ਰੱਖਣਾ, ਜਬ ਨਿਰਭਉ ਸੰਗ ਤੁਮਾਰੇ ਬਸਤੇ ਤਹ ਡਰਨ ਕਹਾਂ ਤੇ ਆਏ। ਕਿ ਵੀ ਉਹ ਕਰਤਾ ਮੇਰੇ ਨਾਲ ਹੈ ਤਾਂ ਮੈਨੂੰ ਡਰਨ ਦੀ ਲੋੜ ਹੀ ਨਹੀਂ। ਤੇ ਜਿਸ ਦਿਨ ਉਸ ਕਰਤੇ ਨੇ ਮੈਨੂੰ ਛੱਡਣਾ, ਉਸ ਦਿਨ ਮੈਂ ਮਰ ਜਾਣਾ। ਮੇਰੇ ਜੀਵਤ ਰਹਿਣ ਦੀ ਨਿਸ਼ਾਨੀ ਹੀ ਇਹ ਹੈ ਕਿ ਉਹ ਰੱਬ ਮੇਰੇ ਨਾਲ ਹੈ। ਕਿਉਂਕਿ ਬਾਣੀ 'ਚ ਲਿਖਿਆ, ਕਹਿੰਦੇ ਸਦਾ ਅੰਗ ਸੰਗੇ ਅਭੰਗਨ ਵਿਭੂਤੇ। ਵਿਭੂਤੇ ਕਹਿੰਦੇ ਸਰੀਰ ਨੂੰ, ਕਹਿੰਦੇ ਰੱਬ ਮੇਰੇ ਹਮੇਸ਼ਾ ਅੰਗ ਸੰਗ ਹੈ ਜਦੋਂ ਤੱਕ ਮੇਰਾ ਸਰੀਰ ਖਤਮ ਨਹੀਂ ਹੋ ਰਿਹਾ। ਠੀਕ ਹੈ, ਮੇਰੇ ਜੀਵਤ ਰਹਿਣ ਦੀ ਨਿਸ਼ਾਨੀ ਹੈ ਕਿ ਰੱਬ ਮੇਰੇ ਨਾਲ ਹੈ, ਮੇਰੇ ਅੰਦਰ ਵਸਿਆ ਹੋਇਆ।
ਫਿਰ ਇੱਕ ਹੋਰ ਬੜੀ ਪਿਆਰੀ ਲਾਈਨ ਗੁਰੂ ਜੀ ਨੇ ਕਹੀ, ਕਹਿੰਦੇ ਕਰਮ ਧਰਤੀ ਸਰੀਰ। ਕਹਿੰਦੇ ਇਹ ਜਿਹੜਾ ਸਰੀਰ ਰੂਪੀ ਧਰਤੀ ਹੈ ਨਾ, ਇੱਕ ਇਹਨੇ ਕਰਮ ਕਰਨੇ ਆ ਦੁਨੀਆ ਵਿੱਚ ਆ ਕੇ। ਕਹਿੰਦੇ ਜੁਗ ਅੰਤਰ ਜੋ ਬੋਵੈ ਸੋ ਖਾਤ। ਕਹਿੰਦੇ ਇਹ ਸਰੀਰ ਰੂਪੀ ਧਰਤੀ ਦੇ ਅੰਦਰ ਤੂੰ ਜਿੱਦਾਂ ਦੀ ਚੀਜ਼ਾਂ ਪਾਏਗਾ ਨਾ, ਜਿੱਦਾਂ ਦੇ ਖਿਆਲ ਪਾਏਗਾ, ਇਹਨੇ ਉਹੋ ਜਿਹੇ ਤੇਰੇ ਜੀਵਨ ਨੂੰ ਬਣਾ ਦੇਣਾ। ਜਿਵੇਂ ਕਿ ਕੋਈ ਸਾਇੰਟਿਸਟ ਹੈ, ਉਹ ਜਿਸ ਨੌਲੇਜ ਨੂੰ ਆਪਣੇ ਅੰਦਰ ਪਾਉਂਦਾ, ਉਹ ਡਿਫਰੈਂਟ ਕਾਈਂਡ ਆਫ ਇਨੋਵੇਸ਼ਨਸ ਉਹ ਦੁਨੀਆ ਦੇ ਅੰਦਰ ਕਰ ਦਿੰਦਾ। ਤੇ ਅਸੀਂ ਜੇ ਚੰਗੇ ਖਿਆਲ ਪਾਵਾਂਗੇ, ਰੱਬ ਦੀ ਯਾਦ ਦਾ ਬੀਜ ਬੋਵਾਂਗੇ, ਤੇ ਸਾਨੂੰ ਬਾਹਰ ਵੀ ਰੱਬ ਹੀ ਦਿਖੇਗਾ, ਤੇ ਇੱਕ ਸਮਾਂ ਆਏਗਾ ਕਿ ਰੱਬ ਹੀ ਸਾਡੇ ਅੰਦਰੋਂ ਬਾਹਰ ਦੁਨੀਆ ਦੇ ਅੰਦਰ ਵਿਚਰੇਗਾ। ਤੇ ਜੇ ਮਾੜੇ ਖਿਆਲ ਪਾਵਾਂਗੇ, ਗੰਦੇ ਖਿਆਲ ਪਾਵਾਂਗੇ, ਤੇ ਰੱਬ ਨੇ ਸਾਨੂੰ ਬੜੇ ਪਿਆਰ ਨਾਲ ਆਪਣੇ ਤੋਂ ਦੂਰ ਕਰ ਦੇਣਾ, ਤੇ ਅਸੀਂ ਮਨਮੁਖ ਹੋ ਕੇ ਦੁਨੀਆ ਵਿੱਚ ਆਪਣੇ ਕਰਮ ਕਰਦੇ ਰਵਾਂਗੇ, ਹੰਕਾਰ ਵਿੱਚ, ਹਉਮੈ ਵਿੱਚ, ਤੇ ਰੱਬ ਤੋਂ ਦੂਰ ਹੋ ਜਾਵਾਂਗੇ। ਤੇ ਜਿਹੜਾ ਇਹ ਜੀਵਨ ਸਾਨੂੰ ਮਿਲਿਆ, ਇਹ ਬਿਲਕੁਲ ਵਿਅਰਥ ਕਰਕੇ ਚਲੇ ਜਾਵਾਂਗੇ, ਕਿਉਂਕਿ ਨਹੀਂ ਪਤਾ ਕਿ ਕਦੋਂ ਸਾਨੂੰ ਰੱਬ ਨੇ ਸੱਦਾ ਦੇ ਦੇਣਾ ਤੇ ਕਦੋਂ ਅਸੀਂ ਚਲੇ ਜਾਣਾ।